ਬਹੁਤ ਸੱਚ ਗੱਲ ਤੁਸੀਂ ਕਹੀ ਹੈ ਸਰ, ਇਹ 'ਚ ਕੋਈ ਸ਼ੱਕ ਨਹੀਂ ਹੈ ਔਰ ਇਸ ਗੱਲ ਦਾ ਬੜਾ ਦੁੱਖ ਹੁੰਦਾ ਹੈ। ਆਰਗੇਨਾਈਜ਼ਰਸ ਕੌਣ ਨੇ? ਆਪਣੇ ਚੋਂ ਹੀ ਨੇ। ਪੋਲੀਟੀਸ਼ੀਅਨ ਚ ਕੌਣ ਨੇ? ਪੋਲੀਟਿਕਸ ਪਾਰਟੀਆਂ ਦੇ ਉੱਤੇ ਬੈਠੇ ਨੇ, ਆਪਣੇ ਚੋਂ ਹੀ ਨੇ। ਜੋ ਵੀ ਤਬਕਾ ਜਾ ਰਿਹਾ ਕਿਤੇ ਵੀ, ਉਹ ਆਪਣੇ ਚੋਂ ਹੀ ਹੈ। ਆਪਾਂ ਕਿਹੋ ਜਿਹੇ ਆ, ਆਪਾਂ ਹੁਣੇ ਡਿਸਕਸ ਕਰ ਲਿਆ। ਮੈਂ ਬੜੇ ਬੜੀਆਂ ਕਮੇਟੀਆਂ ਬਣਦੀਆਂ ਦੇਖੀਆਂ, ਮੈਂ ਬੜੀ ਬੜੀ ਐਸੋਸੀਏਸ਼ਨ ਬਣਦੀਆਂ ਦੇਖੀਆਂ ਬਾਈ ਜੀ। ਮੈਂ ਉਸ ਐਸੋਸੀਏਸ਼ਨ ਦਾ ਪੈਟਰਨ ਚੀਫ ਵੀ ਹੈਗਾ। ਸਾਰਾ ਕੁਝ ਮੈਂ ਦੇਖਿਆ, ਮੈਂ ਬੰਬੇ ਵੀ ਦੇਖਿਆ, ਹਰ ਜਗ੍ਹਾ ਘੁੰਮਿਆ। ਇੱਕ ਜਗ੍ਹਾ ਸਾਊਥ, ਜਿੱਥੇ ਹਰ ਫਿਲਮ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਔਰ ਰਜਨੀਕਾਂਤ ਜੀ ਇੱਕ ਐਸੇ ਐਕਟਰ ਨੇ, ਜੇ ਕੋਈ ਫਿਲਮ ਫਲਾਪ ਹੋ ਜਾਏ, ਪ੍ਰੋਡਿਊਸਰ ਨੂੰ ਕਹਿੰਦੇ ਆ ਚੱਕ ਸੌ ਕਰੋੜ ਰੁਪਈਆ ਤੇ ਜਾ ਜਾ ਕੇ ਫਿਲਮ ਬਣਾ। ਇਹ ਉਹਨਾਂ ਦੇ ਕੈਰੈਕਟਰ ਹੈ ਤੇ ਸਾਡਾ ਕੈਰੈਕਟਰ ਇਦਾਂ ਦਾ। ਤੁਸੀਂ ਜਿਹਨੂੰ ਮਰਜ਼ੀ ਵਾੜ ਲਓ ਇੱਥੇ ਲਿਆ ਹਰਾਂ ਕਿਆ ਹੈਂ। ਹੁਣ ਸੈਂਸਰ ਬੋਰਡ 'ਚ ਕੀ ਹੋ ਰਿਹਾ? ਇਹ ਹੋ ਰਿਹਾ, ਫੀਸ ਕਿੰਨੀ? ਪੱਚੀ ਹਜ਼ਾਰ ਰੁਪਇਆ। ਦੇਣੇ ਕਿੰਨੇ ਪੈਂਦੇ? ਲੱਖ ਰੁਪਈਆ। ਹੁਣੇ ਹੁਣੇ ਹੋਇਆ, ਮੇਰੇ ਸਾਹਮਣੇ ਹੋਇਆ। ਮੈਂ ਕਿਹਾ ਲੱਖ ਕਾਹਦਾ? ਕਹਿੰਦੇ ਜੀ ਇਹ ਤਾਂ ਦੇਣਾ ਹੀ ਪੜੇਗਾ। ਹੁਣ ਦੱਸੋ ਕਿਹੜੀ ਐਸੋਸੀਏਸ਼ਨ ਲਿਆਈਏ? ਕੋਈ ਐਸਾ ਬੰਦਾ ਮੈਨੂੰ ਮਿਲੇ ਜਿਹੜਾ ਦੁੱਧ ਦਾ ਧੋਤਾ ਸੱਚੇ ਰਾਹ ਤੇ ਬਾਈ ਜੀ ਚੱਲੇ। ਆਪਣੇ ਆਪ 'ਚ ਆਪਾਂ ਫਰਕ ਕਰੀ ਬੈਠੇ ਆਂ ਵੀ ਫਲਾਨਾ ਵੱਡਾ ਤੇ ਫਲਾਨਾ ਛੋਟਾ ਹੈ, ਤੇ ਜਿੱਥੇ ਆ ਗੱਲ ਆ ਜੂਗੀ ਵੀ ਕਿਹੜੀ ਫਿਲਮ ਵੱਡੀ ਹੈ ਤੇ ਕਿਹੜੀ ਛੋਟੀ ਹੈ। ਨਹੀਂ, ਫਿਲਮਾਂ ਸਾਰੀਆਂ ਚੰਗੀਆਂ। ਤੁਸੀਂ ਰੋਡੇ ਕਾਲਜ ਦੀ ਗੱਲ ਕੀਤੀ ਸਰ, ਕਿਆ ਫਿਲਮ ਹੈ, ਲੇਕਿਨ ਜੇ ਕ੍ਰਿਟੀਕਲੀ ਮੈਂ ਇਸ ਫਿਲਮ ਨੂੰ ਦੇਖਾਂ ਤਾਂ ਮੈਂ ਕਹਿ ਵੀ ਦਊਂਗਾ ਹੈਪੀ ਨੂੰ, ਜੇ ਮੈਨੂੰ ਪੁੱਛੂਗਾ, ਮੈਂ ਤੁਹਾਡੇ ਸਾਹਮਣੇ ਕਹਿ ਦਿੰਦਾ ਵੀ ਇਹੋ ਜਿਹੀ ਫਿਲਮ ਦੇ ਵਿੱਚ ਲਵ ਸਟੋਰੀ ਨਹੀਂ ਪਾਈਦੀ ਹੁੰਦੀ। ਜੇ ਉਸ ਫਿਲਮ ਦੇ ਵਿੱਚ ਤੁਸੀਂ ਲਵ ਸਟੋਰੀ ਸਾਈਡ ਤੇ ਕਰਦੇ ਹੋ ਥੋੜੀ ਜੀ, I'm just talking about fifteen minutes, ਤੇ ਉਹਦੇ ਵਿੱਚ ਹੋਰ ਗ੍ਰਾਫ ਵਿਲਨ ਦੇ ਜਾਂ ਦੂਜੇ ਜੋ ਕੁਝ ਹੋ ਰਿਹਾ, ਤਾਂ ਉਹ ਫਿਲਮ ਸੁਪਰ ਡੁਪਰ ਹਿੱਟ ਹੈ, ਕੱਲ ਵੀ ਅੱਜ ਵੀ। ਲੇਕਿਨ ਉਹਨੂੰ ਪ੍ਰਮੋਟ ਹੀ ਨਹੀਂ ਕੀਤਾ ਗਿਆ, ਉਹਦੀ ਪ੍ਰਮੋਸ਼ਨ ਤੇ ਨਹੀਂ ਕੋਈ ਗਿਆ, ਮੈਂ ਨਹੀਂ ਜਾ ਸਕਿਆ। ਇੱਕ ਬੰਦੇ ਦਾ ਐਟੀਟਿਊਡ ਸਾਡੇ ਇਹੋ ਜਿਹੇ ਨੇ ਬੜੇ, ਸਾਡੇ ਜਿਹੜੇ ਬੰਦੇ ਨੇ ਉਹ ਸਰ ਬੜੇ ਹੰਕਾਰੇ ਹੋਏ ਨੇ। ਮੈਂ ਫਲਾਨਾ, ਮੇਰੇ ਵਰਗਾ ਮੇਕਰ ਹੀ ਕੋਈ ਨਹੀਂ, ਮੇਰੇ ਵਰਗਾ ਫਲਾਨਾ ਕੋਈ ਨਹੀਂ, ਬੰਦੇ ਨੂੰ ਮੈਂ ਮਰਵਾ ਦਿੰਦੀ ਹੈ। So it is everywhere. ਮੈਂ ਤੇ ਥੱਕ ਗਿਆ। ਪਹਿਲਾਂ ਮੈਂ ਮੀਟਿੰਗਾਂ ਜਾਂਦਾ ਹੁੰਦਾ ਸੀ, ਹੁਣ ਮੈਂ ਨਹੀਂ ਜਾਂਦਾ, ਕਿਉਂਕਿ ਉੱਥੇ ਜੋ ਜਾਣਦਾ ਝੂਠ ਬੋਲਿਆ ਜਾਂਦਾ, ਮਾਈਕ ਫੜ ਕੇ ਜੋ ਜਾਣਦੇ ਉਹ ਗੱਲਾਂ ਕਰਦੇ ਨੇ, ਆਪਣੇ ਤੋਂ ਬਰਦਾਸ਼ਤ ਨਹੀਂ ਹੁੰਦਾ। But you are very right, ਕਾਸ਼ ਇਸ ਦੇਸ਼ ਦੇ ਵਿੱਚ ਕੁਝ ਐਸੇ ਦੁੱਧ ਨਾਲ ਧੋਤੇ ਹੋਏ ਬੰਦੇ ਹੋਣ ਤਾਂ ਇਹ ਦੇਸ਼ ਮਹਾਨ ਦੇਸ਼ ਬਣ ਜੇ। ਇਹ ਆਪਣੀ ਕੰਟਰੀ ਦਾ ਹਾਲ ਹੀ ਇਸੇ ਕਰਕੇ ਹੈ ਕਿ ਆਪਾਂ ਦੁਗੱਲੇ ਕਰੈਕਟਰ ਦੇ ਬੰਦੇ ਹਾਂ। ਬਹੁਤ ਸੱਚ ਗੱਲ ਤੁਸੀਂ ਕਹੀ ਹੈ ਸਰ, ਇਹ 'ਚ ਕੋਈ ਸ਼ੱਕ ਨਹੀਂ ਹੈ ਔਰ ਇਸ ਗੱਲ ਦਾ ਬੜਾ ਦੁੱਖ ਹੁੰਦਾ ਹੈ। ਆਰਗੇਨਾਈਜ਼ਰਸ ਕੌਣ ਨੇ? ਆਪਣੇ ਚੋਂ ਹੀ ਨੇ। ਪੋਲੀਟੀਸ਼ੀਅਨ ਚ ਕੌਣ ਨੇ? ਪੋਲੀਟਿਕਸ ਪਾਰਟੀਆਂ ਦੇ ਉੱਤੇ ਬੈਠੇ ਨੇ, ਆਪਣੇ ਚੋਂ ਹੀ ਨੇ। ਜੋ ਵੀ ਤਬਕਾ ਜਾ ਰਿਹਾ ਕਿਤੇ ਵੀ, ਉਹ ਆਪਣੇ ਚੋਂ ਹੀ ਹੈ। ਆਪਾਂ ਕਿਹੋ ਜਿਹੇ ਆ, ਆਪਾਂ ਹੁਣੇ ਡਿਸਕਸ ਕਰ ਲਿਆ। ਮੈਂ ਬੜੇ ਬੜੀਆਂ ਕਮੇਟੀਆਂ ਬਣਦੀਆਂ ਦੇਖੀਆਂ, ਮੈਂ ਬੜੀ ਬੜੀ ਐਸੋਸੀਏਸ਼ਨ ਬਣਦੀਆਂ ਦੇਖੀਆਂ ਬਾਈ ਜੀ। ਮੈਂ ਉਸ ਐਸੋਸੀਏਸ਼ਨ ਦਾ ਪੈਟਰਨ ਚੀਫ ਵੀ ਹੈਗਾ। ਸਾਰਾ ਕੁਝ ਮੈਂ ਦੇਖਿਆ, ਮੈਂ ਬੰਬੇ ਵੀ ਦੇਖਿਆ, ਹਰ ਜਗ੍ਹਾ ਘੁੰਮਿਆ। ਇੱਕ ਜਗ੍ਹਾ ਸਾਊਥ, ਜਿੱਥੇ ਹਰ ਫਿਲਮ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਔਰ ਰਜਨੀਕਾਂਤ ਜੀ ਇੱਕ ਐਸੇ ਐਕਟਰ ਨੇ, ਜੇ ਕੋਈ ਫਿਲਮ ਫਲਾਪ ਹੋ ਜਾਏ, ਪ੍ਰੋਡਿਊਸਰ ਨੂੰ ਕਹਿੰਦੇ ਆ ਚੱਕ ਸੌ ਕਰੋੜ ਰੁਪਈਆ ਤੇ ਜਾ ਜਾ ਕੇ ਫਿਲਮ ਬਣਾ। ਇਹ ਉਹਨਾਂ ਦੇ ਕੈਰੈਕਟਰ ਹੈ ਤੇ ਸਾਡਾ ਕੈਰੈਕਟਰ ਇਦਾਂ ਦਾ। ਤੁਸੀਂ ਜਿਹਨੂੰ ਮਰਜ਼ੀ ਵਾੜ ਲਓ ਇੱਥੇ ਲਿਆ ਹਰਾਂ ਕਿਆ ਹੈਂ? ਹੁਣ ਸੈਂਸਰ ਬੋਰਡ 'ਚ ਕੀ ਹੋ ਰਿਹਾ? ਇਹ ਹੋ ਰਿਹਾ, ਫੀਸ ਕਿੰਨੀ? ਪੱਚੀ ਹਜ਼ਾਰ ਰੁਪਇਆ। ਦੇਣੇ ਕਿੰਨੇ ਪੈਂਦੇ? ਲੱਖ ਰੁਪਇਆ। ਹੁਣੇ ਹੁਣੇ ਹੋਇਆ, ਮੇਰੇ ਸਾਹਮਣੇ ਹੋਇਆ। ਮੈਂ ਕਿਹਾ ਲੱਖ ਕਾਹਦਾ? ਕਹਿੰਦੇ ਜੀ ਇਹ ਤਾਂ ਦੇਣਾ ਹੀ ਪੜੇਗਾ। ਹੁਣ ਦੱਸੋ ਕਿਹੜੀ ਐਸੋਸੀਏਸ਼ਨ ਲਿਆਈਏ? ਕੋਈ ਐਸਾ ਬੰਦਾ ਮੈਨੂੰ ਮਿਲੇ ਜਿਹੜਾ ਦੁੱਧ ਦਾ ਧੋਤਾ ਸੱਚੇ ਰਾਹ ਤੇ ਬਾਈ ਜੀ ਚੱਲੇ। ਆਪਣੇ ਆਪ 'ਚ ਆਪਾਂ ਫਰਕ ਕਰੀ ਬੈਠੇ ਹਾਂ ਵੀ ਫਲਾਨਾ ਵੱਡਾ ਤੇ ਫਲਾਨਾ ਛੋਟਾ ਹੈ, ਤੇ ਜਿੱਥੇ ਆ ਗੱਲ ਹੋ ਜੂਗੀ ਵੀ ਕਿਹੜੀ ਫਿਲਮ ਵੱਡੀ ਹੈ ਤੇ ਕਿਹੜੀ ਛੋਟੀ ਹੈ। ਨਹੀਂ, ਫਿਲਮਾਂ ਸਾਰੀਆਂ ਚੰਗੀਆਂ। ਤੁਸੀਂ ਰੋਡੇ ਕਾਲਜ ਦੀ ਗੱਲ ਕੀਤੀ ਸਰ, ਕਿਆ ਫਿਲਮ ਹੈ, ਲੇਕਿਨ ਜੇ ਕ੍ਰਿਟੀਕਲੀ ਮੈਂ ਇਸ ਫਿਲਮ ਨੂੰ ਦੇਖਾਂ ਤਾਂ ਮੈਂ ਕਹਿ ਵੀ ਦਊਂਗਾ ਹੈਪੀ ਨੂੰ, ਜੇ ਮੈਨੂੰ ਪੁੱਛੂਗਾ ਮੈਂ ਤੁਹਾਡੇ ਸਾਹਮਣੇ ਕਹਿ ਦਿੰਦਾ ਵੀ ਇਹੋ ਜਿਹੀ ਫਿਲਮ ਦੇ ਵਿੱਚ ਲਵ ਸਟੋਰੀ ਨਹੀਂ ਪਾਈਦੀ ਹੁੰਦੀ। ਜੇ ਉਸ ਫਿਲਮ ਦੇ ਵਿੱਚ ਤੁਸੀਂ ਲਵ ਸਟੋਰੀ ਸਾਈਡ ਤੇ ਕਰਦੇ ਹੋ ਥੋੜ੍ਹੀ ਜੀ, I'm just talking about fifteen minutes, ਤੇ ਉਹਦੇ ਵਿੱਚ ਹੋਰ ਗ੍ਰਾਫ ਵਿਲਨ ਦੇ ਜਾਂ ਦੂਜੇ ਜੋ ਕੁਝ ਹੋ ਰਿਹਾ, ਤਾਂ ਉਹ ਫਿਲਮ ਸੁਪਰ ਡੁਪਰ ਹਿੱਟ ਹੈ, ਕੱਲ੍ਹ ਵੀ ਅੱਜ ਵੀ। ਲੇਕਿਨ ਉਹਨੂੰ ਪ੍ਰਮੋਟ ਹੀ ਨਹੀਂ ਕੀਤਾ ਗਿਆ, ਉਹਦੀ ਪ੍ਰਮੋਸ਼ਨ ਤੇ ਨਹੀਂ ਕੋਈ ਗਿਆ, ਮੈਂ ਨਹੀਂ ਜਾ ਸਕਿਆ। ਇੱਕ ਬੰਦੇ ਦਾ ਐਟੀਟਿਊਡ ਸਾਡੇ ਇਹੋ ਜਿਹੇ ਨੇ, ਬੜੇ ਸਾਡੇ ਜਿਹੜੇ ਬੰਦੇ ਨੇ ਉਹ ਸਰ ਬੜੇ ਹੰਕਾਰੇ ਹੋਏ ਨੇ, ਮੈਂ ਫਲਾਨਾ, ਮੇਰੇ ਵਰਗਾ ਮੇਕਰ ਹੀ ਕੋਈ ਨਹੀਂ, ਮੇਰੇ ਵਰਗਾ ਫਲਾਨਾ ਕੋਈ ਨਹੀਂ, ਬੰਦੇ ਨੂੰ ਮੈਂ ਮਰਵਾ ਦਿੰਦੀ ਹੈ। So it is everywhere. ਮੈਂ ਤੇ ਥੱਕ ਗਿਆ, ਪਹਿਲਾਂ ਮੈਂ ਮੀਟਿੰਗਾਂ ਜਾਂਦਾ ਹੁੰਦਾ ਸੀ, ਹੁਣ ਮੈਂ ਨਹੀਂ ਜਾਂਦਾ ਕਿਉਂਕਿ ਉੱਥੇ ਜੋ ਜਾਣਦਾ ਝੂਠ ਬੋਲਿਆ ਜਾਂਦਾ, ਮਾਈਕ ਫੜ ਕੇ ਜੋ ਜਾਣਦੇ ਉਹ ਗੱਲਾਂ ਕਰਦੇ ਨੇ, ਆਪਣੇ ਤੋਂ ਬਰਦਾਸ਼ਤ ਨਹੀਂ ਹੁੰਦਾ। But you are very right, ਕਾਸ਼ ਇਸ ਦੇਸ਼ ਦੇ ਵਿੱਚ ਕੁਝ ਐਸੇ ਦੁੱਧ ਨਾਲ ਧੋਤੇ ਹੋਏ ਬੰਦੇ ਹੋਣ ਤਾਂ ਇਹ ਦੇਸ਼ ਮਹਾਨ ਦੇਸ਼ ਬਣ ਜੇ। ਇਹ ਆਪਣੀ ਕੰਟਰੀ ਦਾ ਹਾਲ ਹੀ ਇਸੇ ਕਰਕੇ ਹੈ ਕਿ ਆਪਾਂ ਦੁਗੱਲੇ ਕਰੈਕਟਰ ਦੇ ਬੰਦੇ ਹਾਂ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।